ਅਸੀਂ ਅਕਸਰ ਕਹਿੰਦੇ ਹਾਂ, ਮੇਰੇ ਨਾਲ ਹੀ ਇੱਦਾਂ ਕਿਉਂ ਹੋ ਰਿਹਾ ਹੈ? ਪਰ ਸੱਚ ਇਹ ਹੈ, ਜੋ ਅਸੀਂ ਕੱਲ੍ਹ ਕੀਤੇ ਕਰਮ ਹਨ, ਅੱਜ ਉਹੀ ਸਾਡੇ ਰਸਤੇ ਵਿੱਚ ਖੜ੍ਹੇ ਨੇ। Sant MaskeenJi ਕਹਿੰਦੇ ਸਨ, ਇਹ ਦੁਨੀਆ ਰੱਬ ਦੀ ਬਣਾਈ ਹੋਈ ਤੋਲ ਮਸ਼ੀਨ ਹੈ। ਇੱਥੇ ਹਰ ਕਰਮ ਦਾ ਵਜ਼ਨ ਹੁੰਦਾ ਹੈ। ਕੀ ਹੈ ਕਰਮਾਂ ਦਾ ਨਿਯਮ? Sant MaskeenJi ਹਮੇਸ਼ਾ ਆਖਦੇ ਸਨ ਕਿ ਇਹ ਸ੍ਰਿਸ਼ਟੀ ਨਿਯਮਾਂ ਨਾਲ ਚੱਲਦੀ ਹੈ। ਜਿਵੇਂ ਧਰਤੀ ਗੋਲ ਹੈ, ਤਿਵੇਂ ਕਰਮ ਦਾ ਨਿਯਮ ਵੀ ਅਟਲ ਹੈ। ਜੇ ਤੂੰ ਕਿਸੇ ਨੂੰ ਖੁਸ਼ੀ ਦਿੱਤੀ ਹੈ, ਤਾਂ ਉਹ ਖੁਸ਼ੀ ਕਿਸੇ ਨਾ ਕਿਸੇ ਰੂਪ ਵਿੱਚ ਤੇਰੇ ਕੋਲ ਵਾਪਸ ਜ਼ਰੂਰ ਆਵੇਗੀ। ਪਰ ਜੇ ਤੂੰ ਕਿਸੇ ਨੂੰ ਦੁੱਖ ਦਿੱਤੇ ਹਨ, ਤਾਂ ਉਹ ਵੀ ਕਿਸੇ ਨਾ ਕਿਸੇ ਰੂਪ ਵਿੱਚ ਤੇਰੇ ਕੋਲ ਵਾਪਸ ਜ਼ਰੂਰ ਆਉਂਦੇ ਹਨ। ਸੋ Sant MaskeenJi ਕਹਿੰਦੇ ਸਨ ਕਿ ਜੇ ਕਿਸੇ ਨੂੰ ਰਵਾਓਗੇ ਤਾਂ ਯਾਦ ਰੱਖੋ, ਰੱਬ ਕਿਸੇ ਰੂਪ ਵਿੱਚ ਤੁਹਾਨੂੰ ਵੀ ਰਵਾਏਗਾ। ਜੇ ਕਿਸੇ ਨੂੰ ਹਸਾਉਂਦੇ ਹੋ ਤਾਂ ਰੱਬ ਤੁਹਾਨੂੰ ਹੱਸਣ ਦੇ ਮੌਕੇ ਦੇਵੇਗਾ। Sant MaskeenJi ਆਖਦੇ ਸਨ ਕਿ ਰੱਬ ਕਿਸੇ ਨਾਲ ਵੈਰ ਨਹੀਂ ਕੱਢਦਾ, ਨਾ ਹੀ ਉਹ ਕਿਸੇ ਦਾ ਵੈਰੀ ਹੁੰਦਾ ਹੈ, ਪਰ ਉਹ ਕਰਮਾਂ ਦਾ ਹਿਸਾਬ ਰੱਖਦਾ ਹੈ। ਜਿਵੇਂ ਸਾਡਾ ਪਰਛਾਵਾਂ ਮਨੁੱਖ ਨਾਲ ਜੁੜਿਆ ਰਹਿੰਦਾ ਹੈ, ਤਿਵੇਂ ਹੀ ਕਰਮ ਆਤਮਾ ਨਾਲ ਜੁੜੇ ਰਹਿੰਦੇ ਹਨ। ਕਈ ਵਾਰ ਅਸੀਂ ਸੋਚਦੇ ਹਾਂ, ਅਸੀਂ ਕਿਸੇ ਨੂੰ ਤੰਗ ਕੀਤਾ ਪਰ ਸਾਨੂੰ ਕੁਝ ਨਹੀਂ ਹੋਇਆ। ਪਰ ਮਸਕੀਨ ਜੀ ਆਖਦੇ ਸਨ, ਕਰਮ ਤੁਰੰਤ ਨਹੀਂ ਫਲਦੇ, ਪਰ ਕਦੇ ਖਾਲੀ ਵੀ ਨਹੀਂ ਜਾਂਦੇ। ਇਸੇ ਕਰਕੇ Gurbani ਵੀ ਸਾਨੂੰ ਸਿਖਾਉਂਦੀ ਹੈ ਕਿ ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ। ਸੋ ਰੱਬ ਦਾ ਦਰਬਾਰ ਚੁੱਪ ਨਹੀਂ, ਉੱਥੇ ਹਰ ਕਰਮ ਦਾ ਹਿਸਾਬ ਹੈ, ਹਰ ਹੰਝੂ ਦੀ ਕੀਮਤ ਹੈ, ਹਰ ਦੁੱਖ ਦਾ ਜਵਾਬ ਹੈ। ਸੋ ਜੇ ਜੀਵਨ ਸੁਖੀ ਕਰਨਾ ਚਾਹੁੰਦੇ ਹੋ ਤਾਂ ਕਰਮ ਸਾਫ਼ ਰੱਖੋ, ਕਿਸੇ ਦਾ ਬੁਰਾ ਨਾ ਚਾਹੋ, ਕਿਸੇ ਦਾ ਹੱਕ ਨਾ ਖਾਓ। ਕਰਮ ਪਵਿੱਤਰ ਹੋਣ ਤਾਂ ਕਿਸਮਤ ਆਪ ਪਵਿੱਤਰ ਬਣ ਜਾਂਦੀ ਹੈ। ਆਓ ਅੱਜ ਤੋਂ ਇੱਕ ਵਾਅਦਾ ਕਰੀਏ, ਕਿਸੇ ਨੂੰ ਦੁੱਖ ਨਹੀਂ ਦੇਵਾਂਗੇ, ਕਿਸੇ ਨਾਲ ਵੈਰ ਨਹੀਂ ਰੱਖਾਂਗੇ। ਜਿਵੇਂ ਬੀਜ ਬੀਜਾਂਗੇ, ਉਹੀ ਫਲ ਖਾਵਾਂਗੇ। ਇਹੀ ਹੈ ਕਰਮਾਂ ਦਾ ਕਾਨੂੰਨ, ਇਹੀ ਹੈ ਰੱਬ ਦਾ ਨਿਆਂ। ਜੋ ਬੀਜੋਗੇ
ਉਹੀ ਕੱਟੋਗੇ, ਇਹ ਰੱਬ ਦੀ ਲਿਖਤ ਹੈ।
ਰੱਬ ਰਾਖਾ।